ਲਓ ਵੀ ਗੁਰੂ ਪਿਆਰਿਓ, ਇਹਨੂੰ ਅਸੀਂ ਠੇਠ ਪੰਜਾਬੀ 'ਚ ਖੂਹ ਕਹਿੰਦੇ ਹਾਂ ਨਾ। ਪਹਿਲਾਂ ਸਾਡੇ ਕੋਲੇ ਬਜ਼ੁਰਗਾਂ ਵੇਲੇ ਜਦੋਂ ਇੰਨੇ ਸਾਧਨ ਨਹੀਂ ਸੀ, ਉਦੋਂ ਪਾਣੀ ਦਾ ਸਾਧਨ ਇਹ ਸੀਗਾ। ਹਿੰਦੀ 'ਚ ਇਹਨੂੰ ਕੂਆ ਵੀ ਕਹਿੰਦੇ ਆ ਮੇਰੇ ਹਿਸਾਬ ਨਾਲ, ਅੰਗਰੇਜ਼ੀ 'ਚ ਪਤਾ ਨਹੀਂ ਕਹਿੰਦੇ, ਆਪਾਂ ਨੂੰ ਪਤਾ ਨਹੀਂ। ਪੰਜਾਬੀ 'ਚ ਇਹਨੂੰ ਅਸੀਂ ਖੂਹ ਛੋਟੇ ਹੁੰਦੇ ਸੁਣਦੇ ਹਾਂ, ਜਿੱਥੋਂ ਬੀਬੀਆਂ ਭੈਣਾਂ ਸਾਡੀਆਂ ਪਹਿਲਾਂ ਕੱਪੜੇ ਧੋਣੇ, ਉਦੋਂ ਵਾਸ਼ਿੰਗ ਮਸ਼ੀਨਾਂ ਵੀ ਨਹੀਂ ਸੀ ਹੁੰਦੀਆਂ ਅਤੇ ਨਾ ਹੀ ਇੰਨੀਆਂ ਮੋਟਰਾਂ ਸਮਰਸੀਬਲ ਸੀ। ਇੱਕ ਖੂਹ ਤੋਂ ਪਾਣੀ ਭਰਨਾ, ਸਿਰ 'ਤੇ ਘੜਾ ਚੱਕਣਾ ਅਤੇ ਘਰ ਨੂੰ ਆਉਣਾ। ਕੋਈ ਰਿਸ਼ਤੇਦਾਰ ਆ ਜਾਣਾ ਤਾਂ ਠੰਡਾ ਪਾਣੀ ਖੂਹ ਤੋਂ ਭਰ ਕੇ ਲੈ ਕੇ ਜਾਣਾ ਨਾਲ ਦੀ ਨਾਲ, ਵੀ ਰਿਸ਼ਤੇਦਾਰ ਆਇਆ, ਠੰਡਾ ਪਾਣੀ ਲਿਆਈਏ। ਅਤੇ ਅੱਜ ਕੱਲ੍ਹ ਇਹ ਲੋਕੇਸ਼ਨਾਂ ਰਹਿ ਗਈਆਂ ਜੀ। ਅਸੀਂ ਵਿਰਾਸਤ ਫਿਰ ਵੀ ਕੁਛ ਕੋਸ਼ਿਸ਼ ਕੀਤੀ ਹੈ ਸਾਂਭਣ ਦੀ। ਇੱਥੇ ਰੱਸਾ ਬਾਲਟੀ ਪਾ ਕੇ ਇੱਦਾਂ ਰੱਖਾਂਗੇ। ਇਹ ਸ਼ਹੀਦੀ ਮੋੜ, ਸ਼ਹੀਦੀ ਬਾਗ ਮੌੜ ਨਾਭਾ ਵਿੱਚ ਖੂਹ ਦੀ ਲੋਕੇਸ਼ਨ ਬਣਾਈ ਹੈ, ਜਿੱਥੇ ਹਰੇ ਭਰੇ ਦਰਖਤ ਵੀ ਹੈ ਬਹੁਤ ਜ਼ਿਆਦਾ, ਹੈ ਨਾ, ਜੀਅ ਲੱਗਦਾ। ਕਿਤੇ ਸਮਾਂ ਮਿਲੇ ਜ਼ਰੂਰ ਦੇਖਣ ਆਇਓ। ਦੇਖੋ, ਫਲਦਾਰ ਬੂਟੇ ਲਾਏ ਸਾਰੇ ਵਿੱਚ, ਆਪਾਂ ਖੂਹ ਦੀ ਲੋਕੇਸ਼ਨ ਬਣਾਈ ਹੈ ਅਤੇ ਇਹਦੇ ਵਿੱਚ ਹੀ ਬੋਰ ਕੀਤਾ ਆਪਾਂ ਸੌ ਕੁ ਫੁੱਟ 'ਤੇ, ਤਾਂ ਕਿ ਕਿਸੇ ਟਾਈਮ ਹਾਲਾਤ ਇੱਦਾਂ ਦੇ ਬਣ ਜਾਣ, ਪਾਣੀ ਜ਼ਿਆਦਾ ਆ ਜੇ, ਤਾਂ ਆਪਾਂ ਉਹ ਬੋਰ ਦੇ ਵਿੱਚ ਧਰਤੀ ਨੂੰ ਦੇ ਸਕੀਏ ਮੀਂਹ ਦਾ ਪਾਣੀ, ਕੁਦਰਤੀ ਪਾਣੀ। ਇਹ ਖੂਹ ਆ ਪਿਆਰਿਓ। ਧੰਨਵਾਦ, thank you.